ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ Avneet Singh Mankind Agritech Private Limited ਤੋਂ ਸਵਾਗਤ ਕਰਦਾ ਆਪ ਸਭ ਦਾ ਇਸ ਵੀਡੀਓ ਦੇ ਵਿੱਚ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਆਪਣੇ ਬਹੁਤ ਹੀ ਸਤਿਕਾਰਯੋਗ ਵੀਰ ਸਰਦਾਰ ਗੁਰਪ੍ਰਕਾਸ਼ ਸਿੰਘ ਜੀ ਦੇ ਖੇਤਾਂ ਵਿੱਚ, ਜਿਨ੍ਹਾਂ ਦਾ ਪਿੰਡ ਬਾਈਆਂ, ਜ਼ਿਲ੍ਹਾ ਗੁਰਦਾਸਪੁਰ ਹੈ, ਜੋ ਗੰਨੇ ਦੀ ਖੇਤੀ, ਮਿਰਚ ਦੀ ਖੇਤੀ ਅਤੇ ਹੋਰ ਵੀ ਸਬਜ਼ੀ ਦੀ ਖੇਤੀ ਕਾਫੀ ਜ਼ਿਆਦਾ ਕਰਦੇ ਆ। ਤੇ ਇਹਨਾਂ ਨੂੰ ਆਪਾਂ ਕੁਝ ਸਮਾਂ ਪਹਿਲਾਂ ਇਹਨਾਂ ਦੇ ਗੰਨੇ ਦੇ ਖੇਤ ਦੇ ਵਿੱਚ ਨਰਚਰ ਕਾਈਂਡ ਕੇਅਰ GR ਦਾ ਜਿਹੜਾ ਡੈਮੋ ਸੀਗਾ, ਉਹ ਲਗਾਇਆ ਸੀਗਾ। ਤੇ ਆਓ ਵੀਰ ਜੀ ਉਹਨਾਂ ਕੋਲੋਂ ਜਾਣਦੇ ਆ ਇਹਨਾਂ ਨੂੰ ਕਿਵੇਂ ਦੇ ਰਿਜ਼ਲਟ ਲੱਗੇ ਆ ਕੇਅਰ GR ਦੇ। ਸਤਿ ਸ਼੍ਰੀ ਅਕਾਲ ਭਾਜੀ। ਹੋਰ ਵੀਰ ਜੀ, ਠੀਕ ਠਾਕ ਜੀ? ਸਵਾਗਤ ਆ ਭਾਈ ਤੁਹਾਡਾ ਵੀਡੀਓ ਵਿੱਚ।
ਮਿਹਰਬਾਨੀ।
ਆਪਣਾ ਨਾਮ ਤੇ ਦਵਾਈ ਬਾਰੇ ਜ਼ਿਮੀਂਦਾਰ ਭਰਾਵਾਂ ਨੂੰ ਜ਼ਰੂਰ ਦੱਸੋ।
ਮੇਰਾ ਨਾਮ ਆ ਜੀ ਗੁਰਪ੍ਰਕਾਸ਼ ਸਿੰਘ, ਪਿੰਡ ਆ ਜੀ ਮੇਰਾ ਬਾਈਆਂ। ਤੇ ਅਸੀਂ ਇਹਨਾਂ ਦਾ Mankind ਕੰਪਨੀ ਦਾ ਪ੍ਰੋਡਕਟ ਜਿਹੜਾ ਲਗਭਗ 1 ਮਾਰਚ ਨੂੰ ਗੰਨੇ ਦੀ ਬਿਜਾਈ ਕੀਤੀ ਸੀ, ਜਦੋਂ ਇਹਦੀ ਵਰਤੋਂ ਕੀਤੀ ਸੀਗੀ। ਤੇ ਇਹਦਾ ਰਿਜ਼ਲਟ ਸਾਨੂੰ ਕੁਝ ਥਾਂ ਤੇ ਅਸੀਂ ਡੈਮੋ ਲਈ ਸੀਗੀ। ਇਹਦਾ ਰਿਜ਼ਲਟ ਬਾਕੀ ਗੰਨੇ ਦੇ ਕੰਪੈਰੀਜ਼ਨ, ਜਿੱਥੇ ਇਹ ਦਵਾਈ ਪਾਈ ਸੀ ਉੱਥੇ ਗੰਨੇ ਦੀ ਹਾਈਟ, ਗਰੋਥ, ਈਵਨ ਕਿ ਟਿਲਰਿੰਗ ਦਾ ਬਹੁਤ ਜ਼ਿਆਦਾ ਫਰਕ ਆ। ਜਿਵੇਂ ਤੁਸੀਂ ਆ ਦੇਖ ਰਹੇ ਹੋ, ਇਹ ਵੈਰਾਈਟੀ ਆ ਸਾਡੇ ਕੋਲ 118 ਵੈਰਾਈਟੀ ਆ ਜੀ। ਇਹ 118 ਵੈਰਾਈਟੀ, ਸਾਰਾ ਗੰਨਾ ਅਗਰ ਝਾਤੀ ਮਾਰੋ ਤੇ ਲਗਭਗ ਸਾਰਾ ਗੰਨਾ ਇਦਾਂ ਦਾ ਹੀ ਆ। ਇਹਦੀਆਂ ਹੁਣ ਤੱਕ ਦੋ ਬੁਣਾਈਆਂ ਹੋ ਚੁੱਕੀਆਂ ਨੇ ਤੇ ਲੇਬਰ ਕਹੀ ਆ, ਸ਼ਾਇਦ ਬੱਦਲਵਾਈ ਅੱਜ ਕੱਲ੍ਹ ਤੱਕ ਲੇਬਰ ਆਏਗੀ ਤੇ ਫਿਰ ਇਹਦੀ ਤੀਸਰੀ ਬੁਣਾਈ ਕਰਾਵਾਂਗੇ। ਹੁਣ ਤੀਸਰੀ ਬੁਣਾਈ ਜਿਹੜੀ ਉਹ ਫਿਰ ਅੱਗੇ ਹੁਣ ਪੌੜੀ ਨਾਲ ਬਣਵਾਵਾਂਗੇ। ਆਹ ਸਾਡੇ ਇੱਕ ਫਸਟ ਟਾਈਮ ਹੀ ਆ ਕਿ ਅਸੀਂ ਪਹਿਲੀ ਵਾਰੀ ਕਿਸੇ ਗੰਨੇ ਦੀ ਤੀਸਰੀ ਬੁਣਵਾਈ ਕਰਵਾ ਰਹੇ ਹਾਂ ਤੇ ਬਹੁਤ ਹੀ ਵਧੀਆ ਸਾਨੂੰ ਇਹਦਾ ਰਿਜ਼ਲਟ ਮਿਲਿਆ। ਹੋਪ ਸੋ ਅਸੀਂ ਨੈਕਸਟ ਟਾਈਮ ਤੋਂ ਲਗਭਗ ਸਾਰੇ ਹੀ ਆਪਣੇ ਗੰਨੇ ਵਾਲੇ ਖੇਤਾਂ ਵਿੱਚ ਇਸ ਪ੍ਰੋਡਕਟ ਦੀ ਵਰਤੋਂ ਜ਼ਰੂਰ ਕਰਾਂਗੇ।
ਹੋਰ ਜ਼ਿਮੀਂਦਾਰ ਭਰਾਵਾਂ ਨੂੰ ਇਹਦੇ ਬਾਰੇ ਤੁਸੀਂ ਕੀ ਦੱਸਣਾ ਚਾਹੋਗੇ? ਇਹਦੇ ਵਿੱਚ ਜਿਹੜੇ ਇਨਗਰੀਡੀਐਂਟ ਕਹਿ ਲਓ, ਜਿੱਦਾਂ ਆਪਾਂ ਕਹਿ ਦਿੰਦੇ ਹਾਂ, ਉਹ ਕਿਹੜੇ ਕਿਹੜੇ ਆ, ਉਹਦੇ ਬਾਰੇ ਤੁਸੀਂ ਜ਼ਿਮੀਂਦਾਰ ਭਰਾਵਾਂ ਨੂੰ ਕੀ ਦੱਸਣਾ ਚਾਹੋਗੇ?
ਸਰ, ਇਹਦੇ ਵਿੱਚ ਖਾਸ ਕਰ ਮੈਨੂੰ ਇਹ ਸਭ ਤੋਂ ਵੱਡੀ ਜਿਹੜੀ ਖੁਸ਼ੀ ਵਾਲੀ ਗੱਲ ਹੋਈ ਕਿ ਅਸੀਂ ਬਹੁਤ ਸਾਰੇ ਪ੍ਰੋਡਕਟ ਪਾਉਂਦੇ ਆ ਅਲੱਗ-ਅਲੱਗ ਤਰ੍ਹਾਂ ਦੇ, ਟਿਲਰਿੰਗ ਵਾਸਤੇ ਜੀ, ਗਰੋਥ ਵਾਸਤੇ, ਕੁਝ ਅਲੱਗ-ਅਲੱਗ ਚੀਜ਼ਾਂ ਪਾਉਂਦੇ ਆ ਜਿਹਦੇ ਨਾਲ ਸਾਡੇ ਗੰਨੇ ਦਾ ਵਜ਼ਨ ਵਧੇ। ਇਹ ਇੱਕੋ ਪ੍ਰੋਡਕਟ ਇਦਾਂ ਦਾ ਜਿਹਦੇ ਵਿੱਚ ਸਾਨੂੰ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਸੀਗੀਆਂ ਤੇ ਗੰਨੇ ਦੀ ਗਰੋਥ ਵੀ ਚੰਗੀ ਹੁੰਦੀ ਆ ਤੇ ਵਜ਼ਨ ਪੱਖੋਂ ਵੀ ਗੰਨਾ ਜਿਹੜਾ, ਕਿਉਂਕਿ ਮੈਂ ਤੋੜ ਕੇ ਪਰ ਮੰਥ ਦੇ ਹਿਸਾਬ ਨਾਲ ਗੰਨਾ ਚੈੱਕ ਕਰਦਾ ਰਹਿੰਦਾ ਵੀ ਗੰਨੇ ਦੀ ਜਿਹੜਾ ਵਜ਼ਨ ਆ ਉਹ ਕਿੰਨਾ ਕੁ ਇਨਕਰੀਜ਼ ਹੋ ਰਿਹਾ ਵਾ, ਤੇ ਉਸ ਹਿਸਾਬ ਨਾਲ ਇਹਦੀ ਡਾਈਟ ਪਲਾਨ ਅੱਗੇ ਕਰੀਦੀ ਆ ਵੀ ਹਾਂ ਵੀ ਇਸ ਦੀ ਸਪਰੇਅ ਕਰੀਏ ਗੰਨੇ ਦਾ, ਕਿਉਂਕਿ ਗੰਨੇ ਦਾ ਅਸਲ 'ਚ ਮੇਨ ਹੁੰਦਾ ਵਜ਼ਨ।
ਬਿਲਕੁਲ ਬਿਲਕੁਲ।
ਵਜ਼ਨ ਜ਼ਰੂਰੀ ਆ ਸਾਨੂੰ ਤੇ ਇਹਦੇ ਨਾਲ ਗੰਨੇ ਦਾ ਵਜ਼ਨ ਬਾਕੀ ਗੰਨੇ ਦੇ ਕੰਪੈਰੀਜ਼ਨ ਜਿੱਥੇ ਇਦਾਂ ਹੀ ਆਪਾਂ ਟਰੀਟਡ ਕੀਤਾ ਸੀਗਾ ਇਹਦੇ ਨਾਲ, ਉਹ ਗੰਨੇ ਦਾ ਵਜ਼ਨ ਵੀ ਸਾਨੂੰ ਜਿਹੜਾ ਉਹ ਜ਼ਿਆਦਾ ਮਿਲਿਆ ਜੀ।
ਬਾਕੀ ਜ਼ਿਮੀਂਦਾਰ ਭਰਾਵੋ, ਜ਼ਿਆਦਾ ਚੀਜ਼ਾਂ ਲੈਣ ਦੇ ਨਾਲੋਂ ਇੱਕ ਚੀਜ਼ ਵਰਤ ਕੇ ਦੇਖੋ। ਇਹਦੇ ਵਿੱਚ ਤੁਹਾਨੂੰ ਜਿਹੜਾ ਅਜੋਟੋਬੈਕਟਰ, ਐਜੋਸਪੈਰਲ, ਫਾਸਫੋਰਸ ਸੋਲੂਬਲਾਈਜ਼ਿੰਗ, ਪੋਟਾਸ਼ ਮੋਬਿਲਾਈਜ਼ਿੰਗ, ਚਾਰ ਤਰ੍ਹਾਂ ਦੇ ਬੈਕਟੀਰੀਆ ਜਿਹੜੇ ਭਾਜੀ ਹੁਣੀ ਇਕੱਲੇ ਇਕੱਲੇ ਪਾਉਂਦੇ ਸੀਗੇ, ਉਹ ਚਾਰ ਤਰ੍ਹਾਂ ਦੇ ਬੈਕਟੀਰੀਆ ਪਲੱਸ ਇਹਦੇ ਵਿੱਚ ਤੁਹਾਨੂੰ ਕਿਸੇ ਹੋਰ ਚੀਜ਼ ਦੀ ਲੋੜ ਨਹੀਂ ਪਵੇਗੀ।
ਵੱਖਰੇ ਵੱਖਰੇ
ਜਿਪਸਮ ਇਹਦੇ ਵਿੱਚ ਆਵੇਗਾ, fulvic acid, humic acid, calcium, manganese, ਤੇ ਪਲੱਸ ਇਹਦੇ ਵਿੱਚ ਸਲਫਰ, ਪੋਟਾਸ਼ ਜਿਹੜੀ ਆ ਉਹ ਤੁਹਾਨੂੰ ਨਾਲ ਮਿਲੇਗੀ। ਤੇ ਇੰਨੇ ਤੱਤ ਹੋਣ ਦੇ ਕਰਕੇ ਹੀ ਇਹ ਜਿਹੜਾ ਗੰਨੇ ਦੀ ਫਸਲ ਨੂੰ, ਝੋਨੇ ਦੀ ਫਸਲ ਨੂੰ ਬਹੁਤ ਹੀ ਵਧੀਆ ਗਰੋਥ ਦਿੰਦਾ। ਸੋ ਅਸੀਂ ਵੀ ਸਾਰੇ ਜ਼ਿਮੀਂਦਾਰ ਕਹਾਂਗੇ 1-1, 2-2 ਏਕੜ ਵਿੱਚ ਜ਼ਰੂਰ ਸਾਰੇ ਜ਼ਿਮੀਂਦਾਰ ਭਰਾ ਟਰਾਈ ਕਰਕੇ ਵੇਖੋ। ਤੁਸੀਂ ਆਪਣੇ ਲੈਵਲ ਤੇ ਕੀ ਕਹਿਣਾ ਚਾਹੋਗੇ ਜੀ?
ਸਰ, ਮੈਂ ਤੇ ਇੱਕ ਇੱਕ ਦੋ ਦੋ ਨਹੀਂ, ਮੈਂ ਤੇ ਸਾਰਿਆਂ ਨੂੰ ਕਹਾਂਗਾ ਕਿ ਤੁਸੀਂ, ਗਰੰਟੀ ਹੈ ਇਹ ਚੀਜ਼ ਦੀ ਕਿ ਤੁਸੀਂ ਸਾਰੇ ਦੇ ਸਾਰੇ ਖੇਤਾਂ ਵਿੱਚ ਇਸ ਦਾ ਟਰਾਇਲ ਕਰਕੇ ਜ਼ਰੂਰ ਦੇਖੋ। ਹਾਂ, ਇੱਕ ਖੇਤ ਛੱਡ ਲਿਓ, ਤੁਹਾਨੂੰ ਕੰਪੈਰੀਜ਼ਨ ਪਤਾ ਲੱਗ ਜਾਏਗਾ ਵੀ ਵਾਕਈ ਇਹ ਚੀਜ਼ ਕਾਰਗਰ ਆ। ਪਹਿਲਾਂ ਵੱਖਰੀਆਂ ਵੱਖਰੀਆਂ ਬੋਰੀਆਂ ਚੁੱਕੀਆਂ ਹੁੰਦੀਆਂ ਸੀ, ਹੁਣ ਸਿਰਫ ਇੱਕ ਪ੍ਰੋਡਕਟ ਪਾਇਆ ਤੇ ਸਾਨੂੰ ਰਿਜ਼ਲਟ ਲਗਭਗ ਸਾਰਿਆਂ ਤੋਂ ਵਧੀਆ ਮਿਲਿਆ, ਇਕੁਅਲ ਵੀ ਨਹੀਂ ਕਹਿ ਸਕਦੇ, ਉਹਨਾਂ ਤੋਂ ਵੀ ਵਧੀਆ ਰਿਜ਼ਲਟ ਮਿਲਿਆ ਵਾ। ਤੇ ਮੈਂ ਇੱਕ ਖੇਤ ਨਹੀਂ ਕਹਾਂਗਾ, ਮੈਂ ਕਹਾਂਗਾ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਹਦੀ ਵਰਤੋਂ ਕਰੋ ਤੇ ਆਪਣੇ ਖੇਤ ਦਾ ਜਿਹੜਾ ਝਾੜ ਆ, ਗੰਨੇ ਦਾ ਖਾਸ ਕਰ ਵਜ਼ਨ ਤੇ ਝੋਨੇ ਦਾ ਵਜ਼ਨ ਜਿਹੜਾ ਉਹਨੂੰ ਵਧਾਓ।
ਠੀਕ ਹੈ ਸਰ, ਮਿਹਰਬਾਨੀ ਬਹੁਤ, thank you.